ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। Tractor mela YouTube channel ਉੱਤੇ ਤੁਹਾਡੇ ਸਾਰਿਆਂ ਦਾ ਸਵਾਗਤ ਕਰਦੇ ਹਾਂ ਜੀ। ਅੱਜ ਦੀ ਵੀਡੀਓ ਬਹੁਤ ਜ਼ਿਆਦਾ ਘੈਂਟ ਹੋਣ ਵਾਲੀ ਆ। ਅੱਜ ਤੁਹਾਡੇ ਲਈ ਆਪਾਂ ਅੱਧਾ ਕਿੱਲਾ ਜ਼ਮੀਨ ਵਿੱਚ ਮੋਟਰਕੂਨੈਕਸ਼ਨ ਲੱਗਿਆ ਹੋਇਆ ਜੀ ਵਿਕਾਊ ਲੈ ਕੇ ਆਏ ਹਾਂ। ਅੱਧਾ ਕਿੱਲਾ ਜ਼ਮੀਨ ਵਿਕਾਊ ਆਈ ਹੈ ਜੀ, ਵਿੱਚ ਮੋਟਰ ਲੱਗੀ ਹੋਈ ਹੈ ਕੱਲਿਆਂ ਦੀ ਬਿਲਕੁਲ। ਸਾਰੀ ਜਾਣਕਾਰੀ ਵੀਡੀਓ ਵਿੱਚ ਦਿੱਤੀ ਹੋਈ ਹੈ, ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖ ਲਿਓ, ਕੱਲੀ ਕੱਲੀ ਗੱਲ ਦੱਸ ਦਿਆਂਗੇ। ਇਸ ਤੋਂ ਪਹਿਲਾਂ ਜੇਕਰ ਤੁਸੀਂ ਵੀ ਕੋਈ ਆਪਣੀ ਜ਼ਮੀਨ ਸੇਲ ਕਰਨਾ ਚਾਹੁੰਦੇ ਹੋ ਤਾਂ ਜ਼ਮੀਨ ਸੇਲ ਕਰਨ ਲਈ, ਜਾਂ ਕੋਈ ਘਰ ਕੋਠੀ ਪਲਾਟ ਸੇਲ ਕਰਨਾ ਚਾਹੁੰਦੇ ਹੋ, ਜਾਂ ਕਿਸੇ ਵੀ ਖੇਤੀਬਾੜੀ ਦਾ ਕੋਈ ਵੀ ਸੰਦ ਹੋਵੇ ਤਾਂ ਸਾਡਾ WhatsApp number ਥੱਲੇ ਚੱਲ ਰਿਹਾ, ਦਿੱਤੇ ਨੰਬਰ ਤੇ 7-8 ਮਿੰਟਾਂ ਦੀ ਵੀਡੀਓ ਬਣਾ ਕੇ 7-8 HD 'ਚ ਫੋਟੋਆਂ ਸਾਰੀ ਜਾਣਕਾਰੀ ਦੇ ਨਾਲ ਸਾਨੂੰ ਭੇਜ ਦਿਓ। ਉਦੋਂ ਬਾਅਦ ਤੁਹਾਡੀ ਐਡ ਅਸੀਂ ਚਲਾ ਦਿਆਂਗੇ ਜੀ। ਤੇ ਇਸ ਤੋਂ ਇਲਾਵਾ ਜੇਕਰ ਤੁਸੀਂ ਵੀ ਕੋਈ ਆਪਣੇ ਏਰੀਏ ਦੀ ਕੋਈ ਖਾਸ ਜ਼ਮੀਨ ਦੀ ਭਾਲ ਵਿੱਚੋਂ ਤਾਂ ਕਮੈਂਟਾਂ ਵਿੱਚ ਦੱਸੋ ਵੀ ਤੁਹਾਨੂੰ ਕਿਹੋ ਜਿਹੀ ਜ਼ਮੀਨ ਚਾਹੀਦੀ ਹੈ, ਅਗਲੀ ਵੀਡੀਓ ਤੁਹਾਡੇ ਖੁਦ ਦੇ ਏਰੀਏ ਦੀ ਲੈ ਕੇ ਹਾਜ਼ਰ ਹੋ ਜਾਂਗੇ ਜੀ। ਸੋ ਵੀਡੀਓ ਕਰ ਲੈਂਦੇ ਹਾਂ ਸ਼ੁਰੂਆਤ ਆਪਾਂ ਜੀ। ਜਿੱਦਾਂ ਮੈਂ ਤੁਹਾਨੂੰ ਸਟਾਰਟਿੰਗ ਵਿੱਚ ਦੱਸਿਆ ਜੀ, ਅੱਧਾ ਕਿੱਲਾ ਜ਼ਮੀਨ ਹੈ ਜੀ, ਚੈੱਕ ਕਰ ਸਕਦੇ ਹੋ ਜੀ। ਤੇ ਵਿੱਚ ਤੁਸੀਂ ਦੇਖੋ ਵੀ ਇਹਨਾਂ ਦੇ ਆਪ ਦਾ ਜਿਹੜਾ ਪੱਕਾ ਮੋਟਰਕੂਨੈਕਸ਼ਨ ਲੱਗਿਆ ਹੋਇਆ, ਮਾਲਕ ਵੀਰਾਂ ਨੇ ਦੱਸਣ ਮੁਤਾਬਕ 12.5 ਦੀ ਮੋਟਰ ਹੈ ਜੀ। ਅੱਧਾ ਕਿੱਲਾ ਜਮੀਨ ਵਿਕਾਊ ਆਪਾਂ ਲੈ ਕੇ ਆਏ ਆ। ਤੇ ਵਧੀਆ ਬਾਈ ਜੀ, ਕਿਸੇ ਨਾਲ ਕੋਈ ਰੌਲਾ ਗੋਲਾ ਨਹੀਂ, ਕੱਲਿਆਂ ਦੀ ਮੋਟਰ ਹੈ, ਵਾਹਣ ਦਾ ਕਿਸੇ ਨਾਲ ਕੋਈ ਰੌਲਾ ਨਹੀਂ, ਵਧੀਆ ਸਾਰਾ ਓਕੇ ਦੀ ਰਿਪੋਰਟ ਹੈ ਜੀ। ਤੇ ਜਿਹੜਾ ਰੇਟ ਵਗੈਰਾ ਤੁਸੀਂ ਮਾਲਕ ਵੀਰਾਂ ਦਾ ਨੰਬਰ ਦੇਵਾਂਗੇ, ਸਾਰੀ ਗੱਲਬਾਤ ਉਹਨਾਂ ਨਾਲ ਕਰ ਸਕਦੇ ਹੋ ਬਾਈ ਜੀ, ਕੱਲੀ ਕੱਲੀ ਚੀਜ਼ ਦੱਸ ਦਿਆਂਗੇ। ਏਰੀਏ ਦੀ ਗੱਲ ਆਪਾਂ ਕਰ ਲੈਂਦੇ ਜੀ। ਏਰੀਏ ਦੀ ਗੱਲ ਕਰੀਏ ਤਾਂ ਏਰੀਆ ਹੈਗਾ ਜੀ ਆਲਮਪੁਰ ਮੁੰਦਰਾ, ਜ਼ਿਲ੍ਹੇ ਦੀ ਗੱਲ ਕਰੀਏ ਤਾਂ ਜ਼ਿਲ੍ਹਾ ਹੈਗਾ ਜੀ ਮਾਨਸਾ। ਠੀਕ ਹੈ ਜੀ। ਅੱਧਾ ਕਿੱਲਾ ਜ਼ਮੀਨ, 12.5 ਦਾ ਟਿਊਬਵੈੱਲ ਲੱਗਿਆ ਹੋਇਆ ਜੀ ਵਿੱਚ, ਅੱਧਾ ਕਿੱਲਾ ਜ਼ਮੀਨ ਲੈ ਕੇ ਆਏ ਆ ਜੀ ਤੁਹਾਡੇ ਲਈ ਵਿਕਾਊ ਆਪਾਂ। ਸਾਰੀ ਜਾਣਕਾਰੀ ਦੇਤੀ ਜੀ। ਕੰਟੈਕਟ ਨੰਬਰ ਤੁਹਾਨੂੰ ਮੈਂ ਦੱਸ ਦਿੰਦਾ, ਜੇਕਰ ਮਾਲਕਾਂ ਦਾ ਕੰਟੈਕਟ ਨੰਬਰ ਚਾਹੀਦਾ ਤਾਂ ਸਕਰੀਨ ਦੇ ਉੱਪਰ ਆਪਾਂ ਚਲਾ ਦਿੱਤਾ, ਨੰਬਰ ਚੈੱਕ ਕਰ ਲਓ ਬਾਈ ਜੀ, ਸਕਰੀਨ ਤੇ ਵੀ ਆ ਗਿਆ 9878402122। ਇਹ ਮਾਲਕਾਂ ਦਾ ਨੰਬਰ ਹੈ ਜੀ, ਇਹਦੇ ਉੱਤੇ ਸੰਪਰਕ ਕਰ ਸਕਦੇ ਹੋ, ਸਾਰੀ ਜਾਣਕਾਰੀ ਇਹਨਾਂ ਮਾਲਕਾਂ ਤੋਂ ਲੈ ਸਕਦੇ ਹੋ ਜੀ। ਤੇ ਬਾਕੀ ਵੀਡੀਓ ਕਿਸ ਤਰ੍ਹਾਂ ਦੇ ਲੱਗਦੇ ਨੇ ਕਮੈਂਟਾਂ ਵਿੱਚ ਜਰੂਰ ਦੱਸਿਆ ਕਰੋ। ਇਦਾਂ ਦੀਆਂ ਹੋਰ ਘੈਂਟ ਘੈਂਟ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਪੇਜ ਨੂੰ ਫੋਲੋ।